ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ ਜੀ। ਸਾਰੇ ਭੈਣ ਭਰਾਵਾਂ ਦਾ ਸਵਾਗਤ ਹੈ ਇੱਕ ਵਾਰ ਫਿਰ ਤੋਂ ਆਪਣੇ channel J J Home Sale Market ਦੇ ਵਿੱਚ। ਜਿਹੜੇ ਵੀ ਭੈਣ ਭਰਾ ਆਪਣੇ ਚੈਨਲ ਦੇ ਨਾਲ ਨਵੇਂ ਜੁੜੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਜੀ। ਆਪਣੀ ਵੀਡੀਓ ਨੂੰ ਲਾਈਕ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਕਿਸੇ ਗਰੀਬ ਭੈਣ ਭਾਈ ਦਾ ਭਲਾ ਹੋ ਸਕੇ ਜਿਸ ਨੇ ਘਰ ਖਰੀਦਣਾ ਹੈ ਜੀ। ਆਪਣੇ ਚੈਨਲ ਨੂੰ ਮਿੱਤਰੋ ਜਰੂਰ ਸਬਸਕ੍ਰਾਈਬ ਕਰੋ। ਅੱਜ ਆਪਾਂ ਤੁਹਾਡੀ ਡਿਮਾਂਡ ਤੇ ਲੈ ਕੇ ਆਏ ਹਾਂ ਬਹੁਤ ਹੀ ਸੋਹਣਾ, ਸ਼ਾਨਦਾਰ, ਘੱਟ ਬਜਟ ਦੇ ਵਿੱਚ ਬਣਿਆ ਹੋਇਆ ਘਰ ਮਿੱਤਰੋ, ਤੇ ਆਪਾਂ ਘਰ ਦੀ ਜਾਣਕਾਰੀ ਪੂਰੀ ਤੁਹਾਡੇ ਨਾਲ ਸਾਂਝੀ ਕਰਾਂਗੇ, ਤੁਸੀਂ ਵੀਡੀਓ ਦੇ ਨਾਲ ਬਣੇ ਰਹੋ। ਮਿੱਤਰੋ, ਤੁਸੀਂ ਦੇਖ ਸਕਦੇ ਹੋ ਜਦ ਆਪਾਂ ਘਰ ਦੀ ਐਂਟਰੀ ਕਰਦੇ ਹਾਂ ਜੀ, ਸਭ ਤੋਂ ਪਹਿਲਾਂ ਆਪਾਂ ਨੂੰ ਆਉਂਦਾ ਜੀ ਬਹੁਤ ਹੀ ਖੁੱਲ੍ਹਾ ਡੁੱਲ੍ਹਾ ਵਿਹੜਾ। ਪੂਰੇ ਵਿਹੜੇ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਟਾਇਲ ਦਾ ਜੋ ਫਰਸ਼ ਆ ਮਾਲਕਾਂ ਨੇ ਲਗਵਾ ਰੱਖਿਆ ਜੀ, ਤੇ ਅੱਠ ਫੁੱਟ ਦਾ ਘਰ ਨੂੰ ਤਕਰੀਬਨ ਗੇਟ ਲੱਗਿਆ ਹੋਇਆ ਜੀ। ਤੁਸੀਂ ਦੇਖ ਸਕਦੇ ਹੋ ਖੁੱਲ੍ਹੀ ਡੁੱਲੀ ਜਗ੍ਹਾ ਦੇ ਵਿੱਚ ਇਹ ਘਰ ਬਣਿਆ ਹੋਇਆ ਜੀ। ਤੇ ਘਰ ਦੀ ਲੁੱਕ ਦੇਖੋ ਮਿੱਤਰੋ, ਕਿੰਨਾ ਸ਼ਾਨਦਾਰ ਤੇ ਸੋਹਣਾ ਇਹ ਘਰ ਬਣਿਆ ਹੋਇਆ ਜੀ। ਤੇ ਮਿੱਤਰੋ, ਇਹ ਘਰ ਦੇ ਵਿੱਚ ਆਪਾਂ ਨੂੰ ਤਿੰਨ ਬੈੱਡਰੂਮ, ਦੋ ਬਾਥਰੂਮ ਤੇ ਦੋ ਸਟੋਰ ਰੂਮ ਦੇਖਣ ਨੂੰ ਮਿਲਣਗੇ ਜੀ। ਇਹ ਵਿਹੜੇ ਦੇ ਵਿੱਚ ਇੱਕ ਫਰੰਟ ਦੇ ਉੱਤੇ ਬਾਥਰੂਮ ਬਣਿਆ ਹੋਇਆ ਜੀ। ਤੇ ਤੁਸੀਂ ਦੇਖ ਸਕਦੇ ਹੋ ਜਿੰਨਾ ਵੀ ਘਰ ਦੇ ਵਿੱਚ ਮਿੱਤਰੋ ਗੇਟ ਗਰਿੱਲਾਂ ਦਾ ਕੰਮ ਹੈ ਜਾਂ ਵਿੰਡੋਆਂ ਦਾ ਕੰਮ ਹੈ, ਜਿੰਨਾ ਵਾਟਰ ਸਪਲਾਈ ਇਲੈਕਟ੍ਰੀਸਿਟੀ ਦਾ ਕੰਮ ਹੈ, ਪੂਰਾ ਪ੍ਰੋਪਰ ਤਰੀਕੇ ਨਾਲ ਹੋ ਰੱਖਿਆ ਜੀ। ਸਭ ਤੋਂ ਪਹਿਲਾਂ ਮਿੱਤਰੋ ਤੁਸੀਂ ਦੇਖ ਸਕਦੇ ਹੋ ਇਹ ਆਪਣਾ ਰੂਮ ਆ ਗਿਆ ਜੀ। ਤੁਸੀਂ ਦੇਖ ਸਕਦੇ ਹੋ ਕਿੰਨਾ ਖੁੱਲ੍ਹਾ ਡੁੱਲ੍ਹਾ ਇਹ ਬੈੱਡਰੂਮ ਮਾਲਕਾਂ ਨੇ ਬਣਵਾ ਰੱਖਿਆ ਜੀ। ਘਰ ਦੇ ਵਿੱਚ ਮਿੱਤਰੋ ਜਿੰਨਾ ਵੀ ਰੰਗ ਰੋਗਨ ਦਾ ਕੰਮ ਹੈ ਉਹ ਪੂਰਾ ਪ੍ਰੋਪਰ ਤਰੀਕੇ ਨਾਲ ਹੋ ਰੱਖਿਆ। ਘਰ ਦੇ ਵਿੱਚ ਇੱਕ ਵੀ ਕੰਮ ਕਰਵਾਉਣ ਵਾਲਾ ਨਹੀਂ ਹੈ ਜੀ। ਜਿਹਨੇ ਵੀ ਇਹ ਘਰ ਖਰੀਦਣਾ ਮਿੱਤਰੋ, ਸਿੱਧਾ ਆਪਣਾ ਸਮਾਨ ਲਿਆ ਕੇ ਰਿਹਾਇਸ਼ ਕਰੋ, ਕੋਈ ਵੀ ਕੰਮ ਕਰਵਾਉਣ ਵਾਲਾ ਨਹੀਂ ਹੈ ਜੀ। ਤੇ ਨਾਲ ਹੀ ਆਪਣਾ ਇਹ ਦੂਸਰਾ ਬੈੱਡਰੂਮ ਆ ਗਿਆ ਜੀ। ਤੁਸੀਂ ਦੇਖ ਸਕਦੇ ਹੋ ਇਹ ਬੈੱਡਰੂਮ ਵੀ ਕਿੰਨਾ ਖੁੱਲ੍ਹਾ ਡੁੱਲ੍ਹਾ ਹੈ। ਜੋ ਦੀਵਾਰਾਂ ਦੇ ਉੱਤੇ ਕਲਰਫੁੱਲ ਪੇਂਟ ਕਰਵਾਇਆ ਮਾਲਕਾਂ ਨੇ, ਉਹ ਵੀ ਬਹੁਤ ਸੋਹਣੇ ਤਰੀਕੇ ਨਾਲ ਕਰਵਾ ਰੱਖਿਆ ਜੀ। ਤੇ ਇਹ ਜੋ ਰੂਮ ਹੈ ਆਪਣਾ, ਇਹਦੇ ਨਾਲ ਇੱਕ ਜੋ ਸਟੋਰ ਰੂਮ ਬਣਾ ਰੱਖਿਆ ਮਾਲਕਾਂ ਨੇ, ਤੁਸੀਂ ਦੇਖ ਸਕਦੇ ਹੋ ਸੈਲਫ ਲੱਗੀ ਹੋਈ ਹੈ ਜੀ, ਥੱਲੇ ਅਲਮਾਰੀ ਵਗੈਰਾ ਖੜਾਉਣ ਨੂੰ ਕਿੰਨੀ ਖੁੱਲ੍ਹੀ ਜਗ੍ਹਾ ਦੇ ਵਿੱਚ ਇਹ ਹਵਾਦਾਰ ਸਟੋਰ ਬਣਿਆ ਹੋਇਆ ਹੈ ਜੀ। ਤੇ ਤੁਸੀਂ ਦੇਖ ਸਕਦੇ ਹੋ ਘਰ ਦਾ ਮਿੱਤਰੋ ਕੰਮ ਪ੍ਰੋਪਰ ਤਰੀਕੇ ਨਾਲ ਮਾਲਕਾਂ ਨੇ ਕਰਵਾ ਰੱਖਿਆ ਜੀ। ਮਾਲਕਾਂ ਦਾ ਨੰਬਰ ਮਿੱਤਰੋ ਸਕਰੀਨ ਤੇ ਚੱਲ ਰਿਹਾ, ਕੋਈ ਵੀ ਜਾਣਕਾਰੀ ਲੈਣੀ ਹੈ ਮਾਲਕ ਨਾਲ ਸਿੱਧੀ ਗੱਲਬਾਤ ਕਰੋ ਤੇ ਇਹ ਜਾਣਕਾਰੀ ਲਓ ਜੀ। ਤੇ ਅੱਗੇ ਚੱਲ ਕੇ ਤੁਸੀਂ ਦੇਖ ਸਕਦੇ ਹੋ ਜੀ, ਇਹ ਆਪਣਾ ਅਗਲਾ ਰੂਮ ਆ ਗਿਆ। ਤੁਸੀਂ ਦੇਖੋ ਇਹ ਵੀ ਕਿੰਨਾ ਖੁੱਲ੍ਹਾ ਡੁੱਲ੍ਹਾ ਰੂਮ ਹੈ ਜੀ। ਮਿੱਤਰੋ, ਇਹ ਘਰ ਪੈ ਜਾਊਗਾ ਆਪਾਂ ਨੂੰ ਸੁਨਾਮ ਸਿਟੀ ਦੇ ਵਿੱਚ, ਸੰਗਰੂਰ ਇਹਨੂੰ ਜ਼ਿਲ੍ਹਾ ਲੱਗਦਾ ਹੈ ਜੀ। ਤੇ ਕੋਈ ਵੀ ਜਾਣਕਾਰੀ ਲੈਣੀ ਹੈ ਮਾਲਕਾਂ ਦਾ ਨੰਬਰ ਸਕਰੀਨ ਤੇ ਚੱਲ ਰਿਹਾ ਜੀ। ਮਾਲਕਾਂ ਨੇ ਜੋ ਘਰ ਦਾ ਰੇਟ ਆ ਮਿੱਤਰੋ ਸੋਲਾਂ ਲੱਖ ਰੁਪਈਆ ਡਿਮਾਂਡ ਕੀਤੀ ਆ। ਮਾਲਕਾਂ ਨੇ ਕੋਈ ਫਿਕਸ ਰੇਟ ਨਹੀਂ ਰੱਖਿਆ, ਮੌਕੇ ਤੇ ਜੋ ਗੱਲਬਾਤ ਹੋਊਗੀ ਆਪਣਾ ਮਾਣ ਤਾਣ ਹੋ ਜਾਊਗਾ ਜੀ। ਤੁਸੀਂ ਦੇਖ ਸਕਦੇ ਹੋ ਮਿੱਤਰੋ ਘਰ ਦੀ ਲੁੱਕ, ਬਹੁਤ ਹੀ ਸੋਹਣਾ ਘਰ ਹੈ। ਇੱਕ ਸਾਈਡ ਤੋਂ ਛੱਤ ਨੂੰ ਪੌੜੀਆਂ ਚੜ੍ਹ ਰਹੀਆਂ ਨੇ ਤੇ ਪੌੜੀਆਂ ਦੇ ਥੱਲੇ ਬਾਥਰੂਮ ਬਣਾਇਆ ਹੋਇਆ ਮਿੱਤਰੋ। ਸੋ ਆਸ ਕਰਦੇ ਹਾਂ ਮਿੱਤਰੋ ਤੁਹਾਨੂੰ ਇਹ ਘਰ ਕਿਵੇਂ ਲੱਗਿਆ ਹੋਊਗਾ ਜੀ, ਤੇ ਆਪਾਂ ਨੂੰ ਵੀਡੀਓ ਦੇ ਵਿੱਚ ਜ਼ਰੂਰ ਦੱਸਿਓ। ਆਪਣੀ ਵੀਡੀਓ ਨੂੰ ਲਾਈਕ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ ਜੀ। ਤੁਸੀਂ ਵੀ ਆਪਣੀ ਮਿੱਤਰੋ ਐਡ ਲਗਵਾ ਸਕਦੇ ਹੋ, ਫ੍ਰੀ ਦੇ ਵਿੱਚ ਆਪਾਂ ਐਡ ਲਗਾਉਂਦੇ ਹਾਂ।
ਤਾਂ ਮਿਲਦੇ ਹਾਂ ਜੀ ਅਗਲੀ ਵੀਡੀਓ ਵਿੱਚ ਇੱਕ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ। ਅੱਜ ਆਪਾਂ ਲੈ ਕੇ ਆਏ ਹਾਂ ਜੀ ਬਹੁਤ ਹੀ ਘੱਟ ਬਜਟ ਦੇ ਵਿੱਚ ਇੱਕ ਬਹੁਤ ਹੀ ਸ਼ਾਨਦਾਰ ਘਰ। ਤੁਸੀਂ ਦੇਖ ਸਕਦੇ ਹੋ ਜੀ ਕਿੰਨੀ ਖੁੱਲ੍ਹੀ ਜਗ੍ਹਾ ਦੇ ਵਿੱਚ ਇਹ ਘਰ ਬਣਿਆ ਹੋਇਆ। ਵੀਡੀਓ ਦੇ ਨਾਲ ਬਣੇ ਰਹੋ, ਘਰ ਦੀ ਜਾਣਕਾਰੀ, ਮਾਲਕ ਦਾ ਨੰਬਰ, ਘਰ ਦਾ ਰੇਟ, ਜਗ੍ਹਾ ਆਪਾਂ ਸਾਰਾ ਕੁਝ ਤੁਹਾਨੂੰ ਦੱਸਾਂਗੇ। ਜਿਹੜੇ ਵੀ ਭੈਣ ਭਰਾ ਆਪਣੇ ਚੈਨਲ ਦੇ ਨਾਲ ਨਵੇਂ ਜੁੜੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਆਪਣੀ ਵੀਡੀਓ ਨੂੰ ਲਾਈਕ ਸ਼ੇਅਰ ਜਰੂਰ ਕਰੋ ਜੀ। ਆਓ ਚੱਲਦੇ ਹਾਂ ਘਰ ਦੇ ਅੰਦਰ ਤੇ ਜਾਣਕਾਰੀ ਕਰਦੇ ਹਾਂ ਸਾਂਝੀ ਤੁਹਾਡੇ ਨਾਲ। ਹਾਂਜੀ ਮਿੱਤਰੋ, ਜਦ ਆਪਾਂ ਘਰ ਦੀ ਐਂਟਰੀ ਕਰਦੇ ਹਾਂ, ਤੁਸੀਂ ਦੇਖ ਸਕਦੇ ਹੋ ਕਿ ਫਰੰਟ ਦੇ ਵਿੱਚ ਹੀ ਆਪਾਂ ਨੂੰ ਬਹੁਤ ਹੀ ਖੁੱਲ੍ਹਾ ਵਿਹੜਾ ਦੇਖਣ ਨੂੰ ਮਿਲੂਗਾ। ਇੱਕ ਸਾਈਡ ਆਪਾਂ ਨੂੰ ਬਾਥਰੂਮ ਦੇਖਣ ਨੂੰ ਮਿਲੂਗਾ ਜੀ ਵਿਹੜੇ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਕਿ ਮਾਲਕਾਂ ਨੇ ਪੂਰਾ ਵਿਹੜਾ ਫਰਸ਼ ਨਾਲ ਪੱਕਾ ਕਰਵਾ ਰੱਖਿਆ ਜੀ। ਤੇ ਫਰੰਟ ਦੇ ਵਿੱਚ ਹੀ ਆਪਾਂ ਨੂੰ ਦੇਖਣ ਨੂੰ ਮਿਲੂਗਾ ਜੀ ਪੋਰਚ ਏਰੀਆ। ਤੇ ਮਿੱਤਰੋ, ਤੁਸੀਂ ਦੇਖ ਸਕਦੇ ਹੋ ਕਿ ਘਰ ਦੇ ਵਿੱਚ ਵੀਰ ਹੋਣੀਆਂ ਨੇ ਜਿੰਨਾ ਵੀ ਰੰਗ ਰੋਗਨ ਦਾ ਕੰਮ ਹੈ ਪੂਰਾ ਪ੍ਰੋਪਰ ਤਰੀਕੇ ਨਾਲ ਕਰਵਾ ਰੱਖਿਆ ਜੀ। ਘਰ ਦੇ ਵਿੱਚ ਜਿੰਨਾ ਵੀ ਮਿੱਤਰੋ ਗੇਟ ਗਰਿੱਲਾਂ ਦਾ, ਗੇਟਾਂ ਦਾ, ਵਿੰਡੋਆਂ ਦਾ ਕੰਮ ਹੈ, ਪੂਰਾ ਵਧੀਆ ਪ੍ਰੋਪਰ ਤਰੀਕੇ ਨਾਲ ਪੱਕਾ ਵੀਰ ਹੋਣੀਆਂ ਨੇ ਕਰਵਾ ਰੱਖਿਆ ਜੀ। ਬਹੁਤ ਹੀ ਘੱਟ ਬਜਟ ਦੇ ਵਿੱਚ ਮਿੱਤਰੋ ਆਪਾਂ ਨੂੰ ਇਹ ਘਰ ਵੇਖਣ ਨੂੰ ਮਿਲ ਜੂਗਾ। ਹਾਂਜੀ ਮਿੱਤਰੋ, ਘਰ ਦੇ ਅੰਦਰ ਐਂਟਰੀ ਕਰਨ ਤੇ ਸਭ ਤੋਂ ਪਹਿਲਾਂ ਆਪਾਂ ਨੂੰ ਆਊਗਾ ਜੀ ਲੌਬੀ ਏਰੀਆ। ਤੁਸੀਂ ਦੇਖ ਸਕਦੇ ਹੋ ਕਿੰਨਾ ਖੁੱਲ੍ਹਾ ਡੁੱਲਾ ਲੌਬੀ ਏਰੀਆ ਜੀ, ਪੌੜੀਆਂ ਵੀ ਚੜਵਾ ਰੱਖੀਆਂ ਨੇ ਪੱਕੀਆਂ। ਤੇ ਇੱਕ ਸਾਈਡ ਆਪਾਂ ਨੂੰ ਦੇਖਣ ਨੂੰ ਮਿਲ ਜੂਗਾ ਜੀ ਡਰਾਇੰਗ ਰੂਮ। ਤੁਸੀਂ ਦੇਖ ਸਕਦੇ ਹੋ ਕਿੰਨਾ ਖੁੱਲ੍ਹਾ ਡੁੱਲਾ ਡਰਾਇੰਗ ਰੂਮ ਹੈ ਜੀ। ਪੂਰੇ ਘਰ ਦੇ ਵਿੱਚ ਜੋ ਟਾਇਲ ਦਾ ਫਰਸ਼ ਆ ਮਿੱਤਰੋ ਲੱਗਿਆ ਹੋਇਆ, ਜਿੰਨਾ ਵੀ ਕੰਮ ਹੈ ਪੂਰਾ ਪ੍ਰੋਪਰ ਤਰੀਕੇ ਨਾਲ ਹੋ ਰੱਖਿਆ ਜੀ। ਫਰੰਟ ਦੇ ਵਿੱਚ ਇੱਕ ਸਾਈਡ ਤੇ ਆਪਾਂ ਨੂੰ ਦੇਖਣ ਨੂੰ ਮਿਲੂਗਾ ਜੀ ਕਿਚਨ। ਤੁਸੀਂ ਦੇਖ ਸਕਦੇ ਹੋ ਕਿੰਨਾ ਖੁੱਲ੍ਹਾ ਡੁੱਲਾ ਕਿਚਨ ਹੈ ਜੀ। ਕਿਚਨ ਦੇ ਵਿੱਚ ਅਜੇ ਸੈਲਫਾਂ ਵਗੈਰਾ ਦਾ ਕੰਮ ਕਰਵਾਉਣ ਵਾਲਾ ਜੀ। ਤੇ ਇੱਕ ਸਾਈਡ ਦੇ ਵਿੱਚ ਆਪਾਂ ਨੂੰ ਦੇਖਣ ਨੂੰ ਮਿਲ ਜੂਗਾ ਇੱਕ ਰੂਮ। ਤੁਸੀਂ ਦੇਖ ਸਕਦੇ ਹੋ ਰੂਮ ਦਾ ਵੀ ਕੰਮ ਪੂਰਾ ਪ੍ਰੋਪਰ ਤਰੀਕੇ ਨਾਲ ਕਰਵਾ ਰੱਖਿਆ ਜੀ। ਹਵਾਦਾਰ ਰੂਮ ਹੈ, ਖੁੱਲ੍ਹਾ ਡੁੱਲਾ ਰੂਮ ਹੈ ਮਿੱਤਰੋ। ਰੰਗ ਰੋਗਨ ਦਾ ਕੰਮ ਪੂਰਾ ਵਧੀਆ ਤਰੀਕੇ ਨਾਲ ਕਰਵਾ ਰੱਖਿਆ, ਫਰਸ਼ਾਂ ਦਾ ਕੰਮ ਵੀ ਵਧੀਆ ਤਰੀਕੇ ਨਾਲ ਕਰਵਾ ਰੱਖਿਆ ਜੀ। ਤੇ ਇੱਕ ਸਾਈਡ ਆਪਾਂ ਨੂੰ ਦੂਸਰਾ ਰੂਮ ਦੇਖਣ ਨੂੰ ਮਿਲ ਜੂਗਾ ਜੀ। ਤੁਸੀਂ ਦੇਖ ਸਕਦੇ ਹੋ ਇਹ ਵੀ ਰੂਮ ਬਹੁਤ ਹੀ ਵਧੀਆ ਤਰੀਕੇ ਨਾਲ ਤਿਆਰ ਕਰਵਾ ਰੱਖਿਆ ਜੀ। ਤੇ ਮਿੱਤਰੋ, ਅੱਠ ਮਰਲੇ ਜਗ੍ਹਾ ਦੇ ਵਿੱਚ ਇਹ ਘਰ ਬਣਿਆ ਹੋਇਆ, ਕੋਠੀ ਟਾਈਪ ਨਕਸ਼ੇ ਦੇ ਨਾਲ ਇਹ ਘਰ ਮਿੱਤਰੋ ਬਣਿਆ ਹੋਇਆ ਜੀ। ਇਹ ਰੂਮ ਦੇ ਵਿੱਚ ਮਿੱਤਰੋ ਤੁਸੀਂ ਦੇਖ ਸਕਦੇ ਹੋ ਆਪਾਂ ਨੂੰ ਬਾਥਰੂਮ ਦੇਖਣ ਨੂੰ ਮਿਲ ਜੂਗਾ। ਬਾਥਰੂਮ ਦੇ ਵਿੱਚ ਵੀ ਜਿੰਨਾ ਵੀ ਵਾਟਰ ਸਪਲਾਈ ਦਾ ਕੰਮ ਹੈ ਜੀ ਪੂਰਾ ਵਧੀਆ ਤਰੀਕੇ ਨਾਲ ਕਰਵਾ ਰੱਖਿਆ ਜੀ। ਤੇ ਟਾਇਲ ਦਾ ਫਰਸ਼ ਲੱਗਿਆ ਹੋਇਆ ਤੇ ਕੰਧਾਂ ਦੇ ਵਿੱਚ ਵੀ ਟਾਇਲ ਮਿੱਤਰੋ ਲਗਵਾ ਰੱਖੀ ਹੈ ਵੀਰ ਹੁਣੀਆਂ ਨੇ। ਦੇਖੋ ਤੁਸੀਂ ਕਿੰਨਾ ਖੁੱਲ੍ਹਾ ਡੁੱਲਾ ਬਾਥਰੂਮ ਹੈ ਜੀ। ਮਿੱਤਰੋ, ਘਰ ਦਾ ਰੇਟ ਰੱਖਿਆ ਗਿਆ ਜੀ ਪੰਤਾਲੀ ਲੱਖ ਰੁਪਈਆ। ਮਾਲਕਾਂ ਦਾ ਨੰਬਰ ਸਕਰੀਨ ਤੇ ਚੱਕ ਚੱਲ ਰਿਹਾ ਜੀ। ਮੌਕੇ ਦੀ ਬਾਅਦ ਘਰ ਤੁਸੀਂ ਮਾਲਕਾਂ ਨਾਲ ਫੋਨ ਤੇ ਗੱਲਬਾਤ ਕਰ ਸਕਦੇ ਹੋ ਜੀ। ਮਿੱਤਰੋ, ਤੁਸੀਂ ਵੀ ਆਪਣੇ ਚੈਨਲ ਤੇ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਆਪਾਂ ਫ੍ਰੀ ਦੇ ਵਿੱਚ ਐਡ ਲਗਵਾਉਂਦੇ ਹਾਂ। ਤੁਸੀਂ ਸਾਨੂੰ ਵੀਡੀਓ ਬਣਾ ਕੇ ਭੇਜੋ ਤੇ ਘਰ ਦੀ ਡਿਟੇਲ ਭੇਜੋ। ਦੇਖ ਸਕਦੇ ਹੋ ਤੁਸੀਂ ਜਿੰਨਾ ਵੀ ਮਿੱਤਰੋ ਡਾਊਨ ਸੀਲਿੰਗ ਦਾ ਕੰਮ ਹੈ ਪੂਰਾ ਵਧੀਆ ਤਰੀਕੇ ਨਾਲ ਹੋ ਰੱਖਿਆ ਜੀ। ਤੇ ਗੁਰਦਾਸਪੁਰ ਏਰੀਆ ਜੀ, ਬਾਜਵਾ ਕਲੋਨੀ ਹੈ, ਔਜਲਾ ਬਾਈਪਾਸ ਹੈ। ਤੇ ਜਿਹਨੇ ਵੀ ਮਾਲਕਾਂ ਨਾਲ ਗੱਲ ਕਰਨੀ ਹੈ, ਨੰਬਰ ਸਕਰੀਨ ਤੇ ਚੱਲ ਰਿਹਾ ਜੀ। ਤੇ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਮਿੱਤਰੋ ਇੱਕ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ।